ਝਾੜੂ ਪਾਰਟੀ ਉੱਥੇ ਗਾਰੰਟੀ ਦੇ ਕੇ ਆਇਆ ਹੈ, ਬਣਾ ਦਿਓ ਸਾਡੀ ਸਰਕਾਰ, ਇੱਕ ਇੱਕ ਵੱਟ ਤਾਈਂ ਪੰਜਾਬ ਦਾ ਪਾਣੀ ਪਹੁੰਚਾਵਾਂਗੇ। ਆਹ ਕਾਂਗਰਸ ਪਾਰਟੀ ਜਿਹਨੇ ਆ ਐਸਵਾਈਐਲ ਦੀ ਨਹਿਰ ਬਣਾਉਣ ਦੀ ਟੱਕ ਲਾਈ ਸੀ, ਸੱਠ ਸਾਲ ਤੋਂ ਲੱਗੇ ਹੋਏ ਨੇ। ਹੁਣ ਇਹਨਾਂ ਦੇ ਨਾਲ ਲੱਗਿਆ ਮੋਦੀ, ਤੇ ਮੋਦੀ ਨੂੰ ਜਦ ਕਾਬੂ ਹੋਇਆ ਭਗਵੰਤ ਮਾਨ, ਤੇ ਨਾਲ ਦੀ ਨਾਲ ਭਗਵੰਤ ਮਾਨ ਗੋਡੀ ਟੇਕ ਕੇ ਜਾ ਕੇ ਅਦਾਲਤਾਂ 'ਚ ਕਹਿ ਦਿੰਦਾ ਹੈ, ਜਿਹੜੇ ਬਾਦਲ ਸਾਹਿਬ ਕਹਿੰਦੇ ਸੀ ਸਾਡੇ ਕੋਲ ਪਾਣੀ ਨਹੀਂ ਹੈ, ਅਸੀਂ ਕਦੇ ਹੀ ਨਹੀਂ ਨਹਿਰ ਬਣਨ ਦੇਵਾਂਗੇ, ਇੱਕ ਬੂੰਦ ਪਾਣੀ ਨਹੀਂ ਜਾਣ ਦੇਵਾਂਗੇ, ਅਦਾਲਤ 'ਚ ਜਾ ਕੇ ਕਹਿਤਾ ਬੇਈਮਾਨ ਨੇ ਕਿ ਮੈਂ ਤਾਂ ਬਣਾਉਣ ਨੂੰ ਤਿਆਰ ਹਾਂ ਐਸਵਾਈਐਲ, ਮੈਨੂੰ ਵਿਰੋਧੀ ਨਹੀਂ ਬਣਾਉਣ ਦਿੰਦੇ, ਜਾਓ ਪਾਣੀ ਚੈੱਕ ਕਰ ਲਓ, ਜੇ ਹੈਗਾ ਤਾਂ ਫੈਸਲਾ ਸੁਣਾ ਦੇਣਾ। ਤੇ ਹੁਣ ਨਹਿਰੀ ਪਟਵਾਰੀਆਂ ਦੇ ਗਲ 'ਚ ਅੰਗੂਠਾ ਪਾ ਕੇ ਜ਼ਬਰਦਸਤੀ ਉਹਨਾਂ ਤੋਂ ਕਾਗਜ਼ ਭਰਵਾਏ ਜਾ ਰਹੇ ਨੇ ਕਿ ਸਾਡੇ ਨਹਿਰਾਂ 'ਚ ਸੌ ਫੀਸਦੀ ਪੂਰਾ ਪਾਣੀ ਹੈ। ਜਿਹੜਾ ਪਟਵਾਰੀ ਕਹਿੰਦਾ ਵੀ ਪਾਣੀ ਤਾਂ ਦਸ ਫੀਸਦੀ ਹੈ, ਮੈਂ ਸੌ ਕਿਵੇਂ ਲਿਖਦਾ? ਵੀਹ ਫੀਸਦੀ ਤੋਂ ਵੱਧ ਪੰਜਾਬ 'ਚ ਕਿਸੇ ਨਹਿਰ 'ਚ ਪਾਣੀ ਨਹੀਂ ਹੈ। ਚਾਰ ਸੌ ਪਟਵਾਰੀਆਂ ਨੂੰ ਸਸਪੈਂਡ ਕਰਤਾ, ਜਾਂ ਤਾਂ ਗਲਤ ਕਾਗਜ਼ ਭਰੋ, ਨਹੀਂ ਤਾਂ ਨੌਕਰੀ ਤੋਂ ਜਾਓ। ਚੌਥੇ ਦਿਨ ਹੜਤਾਲ ਚੱਲ ਰਹੀ ਹੈ, ਸਾਰੇ ਚਾਰ ਸਾਢੇ ਚਾਰ ਸੌ ਸਸਪੈਂਡ ਹੋ ਗਏ। ਇਹ ਝੂਠੇ ਕਾਗਜ਼ ਕਿਉਂ ਭਰਵਾਏ ਜਾ ਰਹੇ ਨੇ? ਕਿਉਂਕਿ ਜਦ ਇਹ ਝੂਠੇ ਕਾਗਜ਼ ਭਰ ਕੇ ਅਦਾਲਤ ਵਿੱਚ ਪੇਸ਼ ਕੀਤੇ ਜਾਣਗੇ ਤਾਂ ਸੁਪਰੀਮ ਕੋਰਟ ਨੇ ਕਾਗਜ਼ ਦੇਖ ਕੇ ਕਹਿਣਾ ਪੰਜਾਬ 'ਚ ਤਾਂ ਵਾਧੂ ਪਾਣੀ ਹੈ, ਕੱਢੋ ਐਸਵਾਈਐਲ ਨਹਿਰ। ਤੇ ਮੋਦੀ ਨੇ ਰਾਤੋਂ ਰਾਤ ਫੌਜ ਲਗਾ ਕੇ ਐਸਵਾਈਐਲ ਨਹਿਰ ਕੱਢ ਕੇ ਜਦ ਸਾਡਾ ਪਾਣੀ ਲੈ ਜਾਊਗਾ, ਤੇ ਜਿਨ੍ਹਾਂ ਦੇ ਕੋਲ ਮੋਟਰ ਨਹੀਂ ਉਹ ਤਾਂ ਮਰ ਗਏ ਉਸ ਦਿਨ, ਬਾਕੀ ਪੰਜਾਬ ਉਜੜ ਗਿਆ। ਕਿਉਂਕਿ ਜੇ ਫਸਲ ਪਾਣੀ ਨਹੀਂ ਰਿਹਾ ਤਾਂ ਫਸਲ ਕਿੱਥੋਂ ਆਣੀ ਹੈ? ਜੇ ਫਸਲ ਨਹੀਂ ਰਹੀ ਤਾਂ ਜੇਬ 'ਚ ਦਵਾਨੀ ਨਹੀਂ, ਤੇ ਫਿਰ ਢਿੱਡ ਵੀ ਖਾਲੀ ਤੇ ਪੀਣ ਦਾ ਪਾਣੀ ਦੀ ਟੈਂਕੀ ਵੀ ਖਾਲੀ।
ਇਹਨੂੰ ਨਹਿਰ ਬਣੀ ਸੀ ਬਰੇਟਣ ਜੀ, ਜਿਹੜੇ ਮੋਗੇ ਲਾਏ ਨੇ ਤਿੰਨ ਤਿੰਨ ਫੁੱਟ ਦੇ ਲਾਦੇ, ਪਾਣੀ ਪੈਂਦੀ ਨਹੀਂ ਹੈਗੇ ਜੀ।
ਸਾਰੇ ਮੋਗੇ ਵੀ ਉੱਚੇ ਕਰਤੇ ਹੁਣ ਤਾਂ ਪਾਣੀ। ਤੇ ਆ ਹੁਣ ਨਵੀਂ ਚੀਜ਼ ਸੁਣ ਲਓ, ਆ ਇੱਕ ਹੋਰ ਆਰਡਰ ਕੱਢਤਾ ਜਿਹੜਾ ਮੈਂ ਅੱਜ ਪੜ੍ਹਿਆ ਅਖਬਾਰ 'ਚ। ਬਾਦਲ ਸਾਹਿਬ ਨੇ ਮੋਟਰਾਂ ਵੀ ਦਿੱਤੀਆਂ, ਮੋਟਰਾਂ ਦੇ ਬਿੱਲ ਵੀ ਮਾਫ ਕੀਤੇ, ਇੱਕ ਇੱਕ ਬਿੱਲ ਦਾ ਲੱਖ ਲੱਖ ਰੁਪਏ ਦਾ ਸਾਲ ਦਾ ਖਰਚਾ ਹੋਣਾ ਸੀ, ਤੇ ਉਹਨਾਂ ਨੇ ਮਾਮਲੇ ਵੀ ਮਾਫ ਕਰਤੇ। ਤੇ ਇਹਨੇ ਕੀ ਆਰਡਰ ਕੱਢਤਾ ਆਪਣੇ ਅਫਸਰਾਂ ਨੂੰ, ਪਟਵਾਰੀਆਂ ਨੂੰ ਕਹਿਤਾ ਤੁਸੀਂ ਮਾਮਲਾ ਵਸੂਲ ਕਰੋ ਕਿਸਾਨ ਤੋਂ, ਇੱਕ ਹਜ਼ਾਰ ਰੁਪਏ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਵਸੂਲੋ ਪਿਛਲੇ ਦਸ ਸਾਲ ਦਾ ਮਾਮਲਾ ਜਿਹੜਾ ਇਹਨਾਂ ਨੇ ਨਹੀਂ ਦਿੱਤਾ। ਤੇ ਜੇ ਨਹੀਂ ਭਰਨਗੇ ਤੇ ਫਿਰ ਇਹਨਾਂ ਦਾ ਪਾਣੀ ਰੋਕਿਆ ਜਾਊਗਾ, ਫਿਰ ਨਹਿਰਾਂ 'ਚ ਪਾਣੀ ਵੱਧ ਜਾਊਗਾ। ਕਾਗਜ਼ 'ਚ ਲਿਖਿਆ ਪੂਰਾ ਭਰਿਆ ਹੋਇਆ ਹੈ, ਭਾਵੇਂ ਉਹ ਨਹਿਰ ਦੇਖਣਗੇ ਭਾਵੇਂ ਕਾਗਜ਼ ਦੇਖਣਗੇ, ਵਾਧੂ ਪਾਣੀ ਕਰਕੇ ਲੈ ਜਾਣਗੇ। ਹੁਣ ਤੁਹਾਡੇ ਤੋਂ ਮਾਮਲਾ ਵੀ ਵਸੂਲਣ ਦੀ ਪੂਰੀ ਤਿਆਰੀ, ਆਰਡਰ ਪਾਸ ਹੋ ਗਏ ਨੇ। ਆਪਾਂ ਕਿਹੜੇ ਪਾਸੇ ਜਾ ਰਹੇ ਹਾਂ? ਇਹਦੇ ਕਿਹੜੇ ਗੱਲਾਂ 'ਚ ਫਸੀ ਜਾ ਰਹੇ ਹਾਂ? ਕਿੱਥੇ ਲਾ ਕੇ ਖੜਾ ਕਰਤਾ ਆਪਾਂ ਪੰਜਾਬ ਨੂੰ? ਨੌਕਰੀਆਂ ਵੀ ਕੋਈ ਨਹੀਂ ਮਿਲਦੀਆਂ, ਬੇਰੋਜ਼ਗਾਰੀ ਸਿਖਰਾਂ ਤਾਈਂ, ਨਸ਼ੇ ਘਰ ਘਰ ਤਾਈਂ।
ਵਿਕਾਸ ਨਾਮ ਦੀ ਕੋਈ ਇੱਟ ਨਹੀਂ, ਸੁਣਵਾਈ ਕੋਈ, ਲੁੱਟਾਂ ਖੋਹਾਂ, ਚੋਰੀਆਂ ਚਕੇਰੀਆਂ, ਗੈਂਗਸਟਰਾਂ, ਤੇ ਹੁਣ ਪਾਣੀ ਗਿਆ ਤੇ ਪੰਜਾਬ ਵੀ ਗਿਆ। ਅੱਜ ਆਪਾਂ ਇਹਨਾਂ ਚੀਜ਼ਾਂ ਤੋਂ ਸੁਚੇਤ ਹੋ ਜਾਈਏ, ਇਕੱਠੇ ਹੋ ਜਾਈਏ, ਇਸ ਪੰਥ ਦੇ ਝੰਡੇ ਥੱਲੇ ਦੂਜਿਆਂ ਨੂੰ ਵੀ ਜਗਾਈਏ। ਜੇ ਦਸ ਲੋਕਾਂ ਨੇ ਤਕੜੀ ਨੂੰ ਵੋਟਾਂ ਪਾਈਆਂ ਤੇ ਸੌ ਨੇ ਨਾ ਝਾੜੂ ਨੂੰ ਪਾ ਕੇ ਬੇੜਾ ਗਰਕ ਤਾਂ ਸਾਰਿਆਂ ਦਾ ਹੋ ਗਿਆ ਨਾ, ਸਹੂਲਤਾਂ ਸਾਰਿਆਂ ਦੀ ਗਈ, ਸਾਰੇ ਹੀ ਔਖੇ। ਤੇ ਜੇ ਪਾਣੀ ਜਾਊਗਾ, ਭਾਵੇਂ ਮੋਟਰ ਹੈ ਨਾ, ਸਾਰਾ ਪੰਜਾਬ ਮਰੂਗਾ। ਇਹਨਾਂ ਤਿੰਨਾਂ ਪਾਰਟੀਆਂ ਨੇ ਕੱਲੇ ਹਰਿਆਣਾ ਦੇਖਣਾ ਹੈ। ਸਾਡੀ ਰਾਜਧਾਨੀ ਵੀ ਇਹਨਾਂ ਦੇ ਚੋਣ ਮੈਨੀਫੈਸਟੋ 'ਚ ਦੇਖੋ, ਚੰਡੀਗੜ੍ਹ ਕਹਿੰਦੇ ਵੱਖ ਸੂਬਾ ਬਣਾ ਦਾਂਗੇ ਦਿੱਲੀ ਦੀ ਤਰ੍ਹਾਂ, ਹੋ ਗਈ ਰਾਜਧਾਨੀ। ਧਾਰਮਿਕ ਸਥਾਨ ਦੇਖ ਲਓ, ਹਰਿਆਣੇ 'ਚ ਕਬਜ਼ਾ ਕਰ ਲਿਆ, ਦਿੱਲੀ ਤੇ ਕਬਜ਼ਾ ਕਰ ਲਿਆ, ਨੰਦੇੜ ਸਾਹਿਬ ਤੇ ਪਟਨਾ ਸਾਹਿਬ 'ਚ ਆਰਐਸਐਸ ਦੇ ਬੰਦੇ ਬਿਠਾ ਛੱਡੇ। ਨਾ ਧਰਮ ਛੱਡਣਗੇ, ਨਾ ਸਾਡਾ ਪਾਣੀ ਛੱਡਣਗੇ, ਨਾ ਸਾਡੀ ਰਾਜਧਾਨੀ, ਤੇ ਕਿਸਾਨਾਂ ਨੂੰ ਤਾਂ ਅੱਗੇ ਹੀ ਕੁੱਟਦੇ ਨੇ, ਬੱਚਿਆਂ ਦੇ ਉੱਤੇ ਐਨਐਸਏ ਲਾਉਂਦੇ ਨੇ, ਤੇ ਫਿਰ ਕਿੱਥੇ ਜਾਊਗਾ ਪੰਜਾਬ? ਆਓ ਤਕੜੇ ਹੋ ਕੇ ਉੱਠੀਏ ਉੱਪਰ, ਇਹਨਾਂ ਤਿੰਨਾਂ ਦਿੱਲੀ ਦੀ ਪਾਰਟੀਆਂ ਨੇ, ਇਹਨਾਂ ਤੋਂ ਖਹਿੜਾ ਛਡਾਈਏ, ਪੰਜਾਬ ਨੂੰ ਬਚਾਈਏ, ਉਸ ਖੇਤਰੀ ਪਾਰਟੀ ਨੂੰ ਮਜ਼ਬੂਤ ਕਰੀਏ। ਸੱਤ ਸਾਲਾਂ 'ਚ ਅਕਾਲੀ ਦਲ ਨਹੀਂ ਕਮਜ਼ੋਰ ਹੋਈ, ਪੰਜਾਬ ਕਮਜ਼ੋਰ ਹੋਇਆ, ਪੰਜਾਬੀ ਕਮਜ਼ੋਰ ਹੋਏ ਨੇ। ਇਸ ਪਾਰਟੀ ਨੂੰ ਮਜ਼ਬੂਤ ਕਰੀਏ, ਜਿੰਨਾ ਮਜ਼ਬੂਤ, ਕਿਉਂਕਿ ਮਜ਼ਬੂਤ ਤਾਂ ਤੁਸੀਂ ਕਰਦੇ ਹੋ, ਤਾਕਤ ਤੁਹਾਡੇ ਹੱਥ ਵਿੱਚ ਹੈ। ਜਿੰਨਾ ਤਕੜਾ ਤੁਸੀਂ ਕਰੋਗੇ, ਓਨੇ ਡਟ ਕੇ ਲੜਨ ਜੋਗੇ ਹੋਵਾਂਗੇ। ਉਹਨਾਂ ਤੁਸੀਂ ਦਿੱਲੀ ਭੇਜੋਗੇ, ਮੇਰੇ ਤਿੰਨੋਂ ਵਿਰੋਧੀ ਤੁਹਾਡੇ ਕੋਲ ਆ ਕੇ ਇਕੱਲੇ ਮੈਨੂੰ ਭੰਡਣਗੇ, ਕੰਮ ਤਾਂ ਗਿਣਾ ਨਹੀਂ ਸਕਦੇ। ਆ ਜੇ ਮੈਂ ਗਿਣਾਉਣ ਲੱਗ ਜਾਂ, ਜਿਵੇਂ ਜੱਸੂ ਜੀ ਨੇ ਦੱਸਿਆ, ਬਿਜਲੀ ਦਾ ਗ੍ਰਿਡ ਮੰਗਿਆ ਤਾਂ ਦੇਤੇ ਤੁਹਾਨੂੰ, ਮੋਟਰ ਦੇ ਕਨੈਕਸ਼ਨ ਮੰਗੇ ਤਾਂ, ਬੀਬੀਆਂ ਨੇ ਕਿਹਾ ਨੰਨੀ ਸ਼ਾਹ ਦਾ ਸੈਂਟਰ ਤਾਂ ਚਲਾਤਾ, ਅੰਡਰਗਰਾਉਂਡ ਪਾਈਪਾਂ ਹੋਣ, ਨਵੀਂ ਸੜਕ ਹੋਏ, ਰਿਪੇਅਰ ਵਾਲੀ ਸੜਕ ਹੋਏ, ਗਲੀ ਨਾਲੀ ਨਿਕਾਸੀ, ਪਾਣੀ ਦੀ ਪਾਈਪਾਂ ਟਿੱਬਾ ਬਸਤੀ ਵਾਲਿਆਂ ਨੇ ਮੰਗਿਆ, ਜਿਮ ਦਾ ਕਮਰਾ ਭਾਵੇਂ ਤੁਸੀਂ ਮੰਗਿਆ, ਨਰੇਗਾ ਮਾਡਰਨ ਸਕੂਲ ਮੰਗਿਆ, ਤਾਂ ਮੁਸਲਮਾਨ ਭਾਈਚਾਰੇ ਨੇ ਧਰਮਸ਼ਾਲਾ, ਸ਼ਮਸ਼ਾਨ ਘਾਟ, ਜੋ ਜੋ ਤੁਸੀਂ ਮੰਗਦੇ ਸੀ ਤੁਹਾਡੇ ਵਿੱਚ ਆ ਕੇ ਬਹਿ ਕੇ ਦਿੰਦੇ ਸੀ। ਤੇ ਫਿਰ ਇੱਕ ਖਜ਼ਾਨਾ ਇਹਨਾਂ ਦੇ ਕੋਲ ਕਿਆ ਹੈ? ਕਿੰਨੀ ਵਾਰੀ ਆ ਕੇ ਬੈਠੇ ਨੇ ਤੁਹਾਡੇ ਵਿੱਚ ਸੱਤ ਸਾਲਾਂ 'ਚ? ਕੌਣ ਆਇਆ? ਜੇ ਤੁਹਾਡੇ ਕੋਲ ਹੀ ਨਹੀਂ ਆਉਂਦੇ, ਤੁਹਾਡੀ ਸਹੂਲਤਾਂ ਵੀ ਖੋਹ ਲੈਂਦੇ ਨੇ, ਕੰਮ ਧੰਦਾ ਵੀ ਨਹੀਂ ਹੁੰਦਾ, ਫਿਰ ਇਹਨਾਂ ਦੀ ਗੱਲਾਂ 'ਚ ਕੀ, ਇਹਨਾਂ ਦੇ ਚੁਟਕਲਿਆਂ ਦੇ ਨਾਲ ਢਿੱਡ ਭਰ ਜਾਂਦਾ ਹੈ, ਕੰਮ ਸਰ ਜਾਂਦਾ ਹੈ। ਸੋ ਆਓ ਜਾਗੀਏ ਪੰਜਾਬੀਓ, ਤਕੜੀ ਨੂੰ ਕਾਮਯਾਬ ਕਰੀਏ, ਆ ਦਿੱਲੀ ਤੋਂ ਚੱਲਣ ਵਾਲੇ ਗੁਲਾਮੀ ਦੀ ਗੁਲਾਮੀ ਖਤਮ ਕਰੀਏ ਤੇ ਪੰਜਾਬੀਆਂ ਦਾ ਰਾਜ ਪੰਜਾਬ 'ਚ ਚੱਲੇ। ਇਹਦੇ ਵਾਸਤੇ ਤਕੜੀ ਨੂੰ ਵੋਟ ਪਾਓ। ਆਹੀ ਮੈਂ ਤੁਹਾਨੂੰ ਬੇਨਤੀ ਕਰਦੀ ਹਾਂ, ਜਾ ਕੇ ਦਿੱਲੀ ਵਿੱਚ ਅੱਖਾਂ ਵਿੱਚ ਅੱਖਾਂ ਡਾਲ ਕੇ ਡਟ ਕੇ ਲੜਾਂਗੇ ਇਮਾਨਦਾਰੀ ਦੇ ਨਾਲ। ਇਹ
ਉਹ ਐਨਓਸੀ ਕਰਕੇ ਜੀ।
ਉਹ ਜੀ ਜਦ ਮੁੱਖ ਮੰਤਰੀ ਪੰਜਾਬ 'ਚ ਨਹੀਂ ਰਹਿੰਦਾ, ਕਿਹੜੇ ਅਫਸਰ ਨੇ ਕੰਮ ਕਰਨਾ? ਕਿਸੇ ਨੂੰ ਪਰਵਾਹ ਨਹੀਂ ਪੰਜਾਬ ਦੀ। ਪੰਜਾਬ ਦਾ ਤਾਂ ਵਾਲੀ ਵਾਰ ਰੱਬ ਰਾਖਾ ਕੰਮ ਚੱਲ ਰਿਹਾ। ਕੋਈ ਗੱਲ ਨਹੀਂ, ਲੈ ਕੇ ਆਓ ਤਕੜੀ, ਸਾਰੇ ਕਾਰਡ ਬਹਾਲ ਕਰ ਦਾਂਗੇ। ਪਹਿਲੇ ਦੇ ਸਕਦੇ ਆ, ਦੁਬਾਰਾ ਦੇਵਾਂਗੇ। ਸ਼ਗਨ ਦੇ ਚੈੱਕ ਵੀ ਆਣਗੇ, ਮਕਾਨਾਂ ਦੇ ਚੈੱਕ ਵੀ ਆਣਗੇ, ਵਜ਼ੀਫੇ ਵੀ ਆਣਗੇ, ਸਾਈਕਲਾਂ ਵੀ ਆਣਗੀਆਂ, ਨੌਕਰੀਆਂ ਵੀ ਲੱਗਣਗੇ, ਮੋਟਰ ਦੇ ਕਨੈਕਸ਼ਨ ਵੀ ਲੱਗਣਗੇ, ਤੇ ਜੜੋਂ ਪੱਟ ਕੇ ਨਸ਼ੇ ਖਤਮ ਕਰਕੇ ਮੈਂ ਤੁਹਾਨੂੰ ਦਿਖਾਵਾਂਗੀ। ਪੰਜਾਬ ਦੇ ਬੱਚੇ ਬਚਾਣੇ ਨੇ, ਇਹਨਾਂ ਦੀ ਤਰ੍ਹਾਂ ਨਹੀਂ ਵਿਦੇਸ਼ ਭਜਾਣੇ ਨੇ।
ਮਾੜਾ ਜਿਹਾ ਮੋਟਰਾਂ ਦਾ ਬੋਲ।
ਮੋਟਰਾਂ ਦੇ ਤਾਂ ਆਣਗੇ ਕਨੈਕਸ਼ਨ।
ਮੋਟਰਾਂ ਬਹੁਤ ਥੋੜੀਆਂ ਨੇ ਜੀ, ਪਾਣੀ ਦੀ ਬਹੁਤ ਤੰਗੀ।
ਬੇਫਿਕਰ ਹੋ, ਪਹਿਲੇ ਵੀ ਤਾਂ ਆਪਾਂ ਦਿੱਤੀਆਂ। ਤੁਹਾਡੇ ਪਿੰਡ 'ਚ ਮੈਨੂੰ ਲੱਗਦਾ ਡੇਢ ਸੌ ਦੇ ਕੇ ਗਏ ਸੀ ਆਪਾਂ, ਕਿੰਨੇ ਦਿੱਤੀਆਂ ਸੀਗੀਆਂ?
ਬਹੁਤ ਘੱਟ ਨੇ ਜੀ ਹੁਣ। ਪਹਿਲਾਂ ਆਪਣੀ ਲਾਈ ਹੋਈ ਜਿਹੜੀ ਹੈਗੀ ਮੋਟਰਾਂ ਲਾਈ, ਪਹਿਲਾਂ ਲਾਈ ਹੋਈ।
ਉਹ ਹਮਲਾ ਮਾਰਨ ਜੋਗੇ ਤਾਂ ਬਣਾ ਦਿਓ, ਸਰਕਾਰ ਲਾਓ ਤਾਂ ਹੀ ਮੋਟਰ ਮਿਲੂਗੀ।
ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ।
ਪਹਿਲੇ ਪਹਿਲੇ ਤਾਂ ਬਾਦਲ ਸਾਹਿਬ ਤੋਂ ਮੰਗ ਕੇ ਲਾਣੀ ਪੈਂਦੀਆਂ ਸੀ, ਹੁਣ ਤਾਂ ਬਣਾ ਦਿਓ ਸੁਖਬੀਰ ਜੀ ਨੂੰ, ਮੇਰਾ ਕੰਮ ਵੀ ਸੌਖਾ, ਤੁਹਾਡਾ ਵੀ ਬਣ ਜਾਊਗਾ। ਕਰ ਦੋ ਤਕੜੇ ਤਕੜੇ। ਬਹੁਤ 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 ਧੰਨਵਾਦ, ਵਾਹਿਗੁਰੂ ਜੀ ਖਾਲਸਾ।
ਪ੍ਰਧਾਨ ਜੀ ਦਾ ਐਲਾਨ ਕਰਕੇ ਸੀ ਵੀ ਜਿਹੜਾ ਮਰਜ਼ੀ ਕੰਮ ਕਰਾ ਲਓ, ਕੁਲਰੀਆਂ ਵਾਲੇ ਤੁਹਾਡੇ ਵਾਸਤੇ ਪੂਰੀ ਛੋਟ ਦੇ ਕੇ ਗਏ ਨੇ।
ਓਏ ਕੁਲਰੀਆਂ ਕੀ, ਬੁਢਲਾਡਾ ਹਲਕਾ ਮੇਰਾ ਖਾਸ ਹੈ, ਇਹਨਾਂ ਸਾਰਿਆਂ ਨੂੰ ਖੁੱਲੀ ਛੋਟ। ਬਣਾਓ ਤਾਂ ਸਹੀ ਪ੍ਰਧਾਨ ਨੂੰ, ਦੇਖੋ ਤਾਂ ਨਜ਼ਾਰੇ, ਇਹੋ ਜਿਹੇ ਨਜ਼ਾਰੇ ਨਹੀਂ।